ਕਰੋ ਸਵਾਲ ਮਿਲੂ ਜਵਾਬ ਗਰੇਵਾਲ ਸਾਹਿਬ ਦੇ ਨਾਲ। ਗਰੇਵਾਲ ਸਾਹਿਬ ਦਾ ਸੰਪਰਕ ਹੋ ਚੁੱਕਾ ਹੈ। ਗਰੇਵਾਲ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ, welcome.
ਧੰਨਵਾਦ ਰੋਮਾਣਾ ਸਾਹਿਬ। Swift 1200 AM ਦੇ ਸਾਰੇ ਹੀ ਸਰੋਤਿਆਂ ਨੂੰ ਬਹੁਤ ਹੀ ਅਦਬ ਔਰ ਸਤਿਕਾਰ ਨਾਲ ਸਤਿ ਸ੍ਰੀ ਅਕਾਲ ਜੀ।
ਅਜੇ ਤਾਂ ਗਰੇਵਾਲ ਸਾਹਿਬ ਪੁਰਾਣੇ ਪਾਣੀਆਂ ਦੀ ਜਿਹੜੀ ਮਾਰ ਸੂਤ ਨਹੀਂ ਆਈ, ਅਜੇ ਤਾਂ ਉਹਦੇ ਵੀ ਬਚਾਅ ਕਾਰਜ ਮੇਰਾ ਖਿਆਲ ਸ਼ੁਰੂਆਤ ਹੀ ਹੋਣ ਲੱਗੀ ਹੈ ਥੋੜ੍ਹੀ ਬਹੁਤ, ਲੇਕਿਨ ਹੜ੍ਹਾਂ ਦਾ ਖਤਰਾ ਫੇਰ ਆ ਗਿਆ। ਬਹੁਤ ਵੱਡੀ ਜਿਹੜੀਆਂ ਇਸ ਵੇਲੇ ਚੇਤਾਵਨੀਆਂ ਮਿਲ ਰਹੀਆਂ ਨੇ, ਬਹੁਤ ਵੱਡਾ ਖਤਰਾ ਕਹਿੰਦੇ ਆ ਗਿਆ ਫੇਰ।
ਰੋਮਾਣਾ ਸਾਹਿਬ, ਬਿਲਕੁਲ ਠੀਕ ਗੱਲ ਆ। ਹਜੇ ਪਹਿਲੇ ਜਿਹੜੇ ਹੜ੍ਹਾਂ ਦੀ ਮਾਰ ਆ ਉਹਨੂੰ ਅਸੈਸ ਵੀ ਨਹੀਂ ਕਰ ਸਕੇ। ਬਹੁਤੀ ਜਗ੍ਹਾ ਤੇ ਪਾਣੀ ਨਹੀਂ ਸੁੱਕਿਆ ਹਜੇ। ਅੱਜ ਵੀ ਕਈ ਜਗ੍ਹਾ ਦੇ ਉੱਤੇ ਗੱਲ ਕਰਦੇ ਆ ਤਾਂ ਝੋਨੇ ਚੋਂ ਪਾਣੀ ਕੱਢੀ ਜਾਂਦੀ ਹੈ, ਜਿੱਥੇ ਕਿਤੇ ਬਾਰਿਸ਼ਾਂ ਦਾ ਪਾਣੀ ਇਕੱਠਾ ਹੋਇਆ ਸੀ। ਸੋ ਜਿੱਥੋਂ ਦਰਿਆ ਵਗ ਗਏ ਉਹ ਤਾਂ ਹਜੇ ਕਾਬੂ ਨਹੀਂ ਆਇਆ। ਔਰ ਪਿਛਲੇ 2 ਦਿਨ ਤੋਂ ਲਗਾਤਾਰ ਮੌਸਮ ਵਿਭਾਗ ਜਿਹੜੀ ਵਾਰਨਿੰਗਸ ਆ ਉਹ ਜਾਰੀ ਕਰ ਰਿਹਾ, ਔਰ ਇਹਦੇ 'ਚ ਹੁਣ ਅੱਜ ਜਿਹੜੀਆਂ ਵਾਰਨਿੰਗਸ ਨੇ ਉਹ ਵਧਾ ਦਿੱਤੀਆਂ ਗਈਆਂ ਨੇ। ਆਉਂਦੇ 3-4 ਦਿਨ, ਯਾਨੀ 4 ਤਰੀਕ ਸ਼ਾਮ ਤੋਂ ਭਾਰਤੀ ਸਮੇਂ ਦੇ ਅਨੁਸਾਰ 7 ਤਰੀਕ ਤੱਕ ਭਾਰੀ ਬਾਰਿਸ਼ ਹੋ ਸਕਦੀ ਆ, ਔਰ ਇੰਨੀ ਕੁ ਭਾਰੀ ਬਾਰਿਸ਼ ਹੋ ਸਕਦੀ ਹੈ ਰੋਮਾਣਾ ਸਾਹਿਬ ਕਿ ਕਹਿੰਦੇ 80 ਸਾਲਾਂ ਦਾ ਰਿਕਾਰਡ ਟੁੱਟ ਸਕਦਾ। ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਪੰਜਾਬ, ਹਰਿਆਣਾ, ਇਹ ਸਾਰੀ ਬੈਲਟ ਦੇ ਵਿੱਚ ਭਾਰੀ ਬਾਰਿਸ਼ 3-4 ਦਿਨ ਹੋ ਸਕਦੀ ਆ। ਔਰ ਇਸੇ ਦੇ ਅੰਦਾਜ਼ੇ ਲਗਾਉਂਦੇ ਹੋਏ ਰਣਜੀਤ ਸਾਗਰ ਡੈਮ ਦੇ ਗੇਟ ਵੀ ਖੋਲ੍ਹੇ ਗਏ ਆ। ਪਾਣੀ ਫਿਰ ਤੋਂ 35 ਤੋਂ 37 ਹਜ਼ਾਰ ਕਿਊਸਿਕ ਜਿਹੜਾ ਪਾਣੀ ਆ ਉਹ ਛੱਡਿਆ ਜਾ ਚੁੱਕਿਆ। 4-4, 5-5 ਫੁੱਟ ਦਰਿਆ ਫਿਰ ਚੜ੍ਹ ਗਿਆ ਔਰ ਲੋਕਾਂ ਦੇ ਵਿੱਚ ਫਿਰ ਤੋਂ ਡਰ ਦਾ ਮਾਹੌਲ ਬਣਦਾ ਜਾ ਰਿਹਾ, ਜਿਸ ਤਰੀਕੇ ਦੇ ਨਾਲ ਸਰਕਾਰ ਬਾਰ-ਬਾਰ ਵਾਰਨਿੰਗ ਦੇ ਰਹੀ ਆ। ਔਰ ਇਹਦੇ ਨਾਲ ਹੀ ਡਿਪਟੀ ਕਮਿਸ਼ਨਰ ਸਾਹਿਬਾਨਾਂ ਨੇ ਖਾਸ ਕਰਕੇ ਪਠਾਨਕੋਟ ਬੈਲਟ ਤੋਂ ਰਾਵੀ ਦਰਿਆ ਤੇ ਬਿਆਸ ਦਰਿਆ ਦੇ ਜਿਹੜੇ ਜਿਹੜੇ ਏਰੀਏ ਆਉਂਦੇ ਆ ਉਹਨਾਂ ਨੂੰ ਵਾਰਨਿੰਗ ਜਾਰੀ ਕੀਤੀਆਂ ਨੇ ਕਿ ਉਹ ਦਰਿਆਵਾਂ ਦੇ ਕੰਢਿਆਂ ਦੇ ਉੱਤੇ ਨਾ ਜਾਣ, ਕਿਉਂਕਿ ਕਿਸੇ ਸਮੇਂ ਵੀ ਪਾਣੀ ਛੱਡਿਆ ਜਾ ਸਕਦਾ, ਪਾਣੀ ਵੱਧ ਕੇ ਆ ਸਕਦਾ। ਸੋ ਇੱਕ ਵਾਰੀ ਫੇਰ ਰੋਮਾਣਾ ਸਾਹਿਬ, ਆਉਂਦੇ 2-3 ਦਿਨ ਜਿਹੜੇ ਆ ਪੰਜਾਬ ਵਾਸਤੇ ਮਾੜੀਆਂ ਖਬਰਾਂ ਲੈ ਕੇ ਆ ਸਕਦੇ ਨੇ, ਔਰ ਆਸ ਉਮੀਦ ਇਹ ਕੀਤੀ ਜਾਂਦੀ ਆ ਕਿ ਬਾਰਿਸ਼ ਹੁੰਦੀ ਆ ਤਾਂ ਉਸ ਨੂੰ ਸਹੀ ਤਰੀਕੇ ਦੇ ਨਾਲ ਕੰਟਰੋਲ ਕਰ ਲਿਆ ਜਾਵੇ, ਬਾਰਿਸ਼ ਨੂੰ ਨਹੀਂ, ਡੈਮਾਂ ਦੇ ਪਾਣੀ ਨੂੰ। ਔਰ ਉਮੀਦ ਕਰਦੇ ਆ ਕਿ ਜਿਹੜੀ ਬਚਾਅ ਕਾਰਜ ਚੱਲਦੇ ਨੇ ਉਹਨਾਂ ਦੇ ਵਿੱਚ ਵੀ ਕੋਈ ਅੜਚਨ ਨਾ ਆਵੇ ਤੇ ਕੋਈ ਫਰਦਰ ਅਜਿਹਾ ਨੁਕਸਾਨ ਨਾ ਹੋਵੇ ਜਿਹੜਾ ਹੋਰ ਲੰਬੇ ਸਮੇਂ ਤੱਕ ਪੰਜਾਬ ਨੂੰ ਪਿੱਛੇ ਧੱਕ ਦੇਵੇ ਜੀ।
ਪਰਮਾਤਮਾ ਖੈਰ ਕਰੇ। ਅਗਲੀ ਗੱਲ ਕਰੀਏ ਕਿ ਨਾਲ ਦੀ ਨਾਲ ਮੁੱਖ ਮੰਤਰੀ ਸਾਹਿਬ ਨੇ ਰੈਲੀ ਕੀਤੀ ਹੈ, ਔਰ ਰੈਲੀ ਜਿਹੜੀ ਆ ਉਹ ਕਿਹੜੇ ਹਲਕੇ 'ਚ ਕੀਤੀ ਹੈ, ਕਿੱਥੇ ਕਿੱਥੇ ਉਹਨਾਂ ਨੇ ਕੀ ਕੀ ਐਲਾਨ ਕਰਤੇ, ਇਹਦੇ ਬਾਰੇ ਵੀ ਚਾਨਣਾ ਪਾਇਓ ਸਾਨੂੰ।
ਰੋਮਾਣਾ ਸਾਹਿਬ, ਆਪਾਂ ਕੱਲ੍ਹ ਵੀ ਜਾਣਕਾਰੀ ਦਿੱਤੀ ਸੀ ਕਿ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੀਆਂ ਸੜਕਾਂ ਜਿਹੜੀਆਂ ਨੇ, ਜਿਹੜੀਆਂ ਡੈਮੇਜ ਹੋਈਆਂ ਨੇ, ਪੇਂਡੂ ਸੜਕਾਂ ਜਿਹੜੀਆਂ ਮੰਡੀ ਬੋਰਡ ਨੇ ਬਣਾਉਣੀਆਂ ਨੇ, ਉਹਨਾਂ ਸੜਕਾਂ ਦੀ ਰਿਪੇਅਰ ਦਾ ਕੰਮ ਸ਼ੁਰੂ ਕਰਨ ਦਾ ਉਦਘਾਟਨ ਕਰਨਾ ਔਰ ਇਹ ਕੀਤਾ ਜਾਊਗਾ ਤਰਨਤਾਰਨ ਤੋਂ। ਤਰਨਤਾਰਨ ਆਬਵੀਅਸ ਚੁਆਇਸ ਹੈ ਰੋਮਾਣਾ ਸਾਹਿਬ, ਇੱਕ ਤਾਂ ਹੜ੍ਹਾਂ ਦੀ ਮਾਰ ਵੀ ਪਈ ਆ ਆਸੇ ਪਾਸੇ ਦੇ ਖਿੱਤੇ ਵਿੱਚ ਸਾਰੇ, ਦੂਸਰਾ ਬਾਈ ਇਲੈਕਸ਼ਨ ਵੀ ਆ ਜਿਹੜੀ ਕਿਸੇ ਸਮੇਂ ਵੀ ਅਨਾਉਂਸ ਹੋ ਸਕਦੀ ਆ ਆਉਂਦੇ ਸੋਮਵਾਰ ਤੋਂ ਬਾਅਦ। ਔਰ ਇਹ ਰੈਲੀ ਹਾਲਾਂਕਿ ਸਰਕਾਰੀ ਇੱਕ ਪ੍ਰੋਗਰਾਮ ਸੀ ਜਿਸ ਵਿੱਚ ਇਹ ਉਦਘਾਟਨ ਕੀਤਾ ਜਾਣਾ ਸੀ, ਆਸੇ ਪਾਸੇ ਦੇ ਹਲਕਿਆਂ ਦੇ MLA ਸਾਹਿਬਾਨ ਤੇ ਹਲਕਾ ਇੰਚਾਰਜ ਜਿਹੜੇ ਨੇ ਆਮ ਆਦਮੀ ਪਾਰਟੀ ਨਾਲ ਸੰਬੰਧਿਤ, ਉਹ ਆਪਣੇ ਬੰਦੇ ਲੈ ਕੇ ਵੀ ਪਹੁੰਚੇ ਸੀ ਉੱਥੇ। ਪਰ ਇਹਦੇ ਵਿੱਚ ਜ਼ਿਆਦਾਤਰ ਪੋਲੀਟੀਕਲ ਗੱਲਾਂ ਹੋਈਆਂ। ਫਿਰ ਉਹੀ ਗੱਲ ਕਿ ਆਬਵੀਅਸ ਆ ਕਿਉਂਕਿ ਬਾਈ ਇਲੈਕਸ਼ਨ ਹੋਣੀ ਆ ਉੱਥੇ, ਔਰ ਇਸ ਸਰਕਾਰੀ ਸਮਾਗਮ ਦੇ ਵਿੱਚ ਅਖੀਰ ਨੂੰ ਮੁੱਖ ਮੰਤਰੀ ਸਾਹਿਬ ਨੇ ਬਹੁਤ ਅਹਿਮ ਐਲਾਨ ਕੀਤਾ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦਾ ਐਲਾਨ ਵੀ ਇਸ ਬਾਈ ਇਲੈਕਸ਼ਨ ਵਾਸਤੇ ਕਰ ਦਿੱਤਾ। ਤਿੰਨ ਵਾਰੀ ਦੇ ਸਾਬਕਾ MLA, Shiromani Akali Dal ਦੇ ਸਾਬਕਾ ਆਗੂ ਸਰਦਾਰ ਹਰਮੀਤ ਸਿੰਘ ਸੰਧੂ, ਉਹਨਾਂ ਨੂੰ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਤਰਨਤਾਰਨ ਬਾਈ ਇਲੈਕਸ਼ਨ ਵਾਸਤੇ ਐਲਾਨ ਕਰ ਦਿੱਤਾ ਗਿਆ। ਹਾਲਾਂਕਿ ਇਸ ਗੱਲ ਦਾ ਰੌਲਾ ਵਿਰੋਧੀਆਂ ਨੇ ਇੱਕ ਦਿਨ ਪਹਿਲਾਂ ਹੀ ਪਾਉਣਾ ਸ਼ੁਰੂ ਕਰ ਲਿਆ ਸੀ ਰੋਮਾਣਾ ਸਾਹਿਬ ਕਿ ਇਹ ਇੱਕ ਸਰਕਾਰੀ ਸਮਾਗਮ ਆ ਤੇ ਇਸ ਨੂੰ ਪੋਲੀਟੀਕਲ ਐਕਟੀਵਿਟੀ ਵਾਸਤੇ ਆਮ ਆਦਮੀ ਪਾਰਟੀ ਦੀ ਆਪਣੀ ਜਿਹੜੀ ਪੋਲੀਟੀਕਲ ਐਕਟੀਵਿਟੀ ਆ ਉਹਦੇ ਵਾਸਤੇ ਵਰਤਿਆ ਜਾਊਗਾ। ਹੋਇਆ ਵੀ ਖੈਰ ਉਸੇ ਤਰ੍ਹਾਂ, ਕਿਉਂਕਿ ਜਿਹੜੀਆਂ ਬੱਸਾਂ ਦੇ ਵਿੱਚ ਲੋਕ ਆਏ ਸੀ ਉਹ ਬੱਸਾਂ ਵੀ ਸਰਕਾਰੀ ਸੀ ਤੇ ਸਾਰੇ ਅਫਸਰਾਂ ਵੱਲੋਂ ਕੀਤੇ ਗਏ ਪ੍ਰਬੰਧ ਜਿਹੜੇ ਸੀ ਉਹ ਵੀ ਸਰਕਾਰੀ ਮਹਿਕਮੇ ਵੱਲੋਂ ਕੀਤੇ ਗਏ ਸੀ। ਪਰ ਕੌਣ ਆਖੇ ਰਾਣੀ ਅੱਗਾ ਢੱਕ, ਤੇ ਮੁੱਖ ਮੰਤਰੀ ਸਾਹਿਬ ਨੇ ਹਰਮੀਤ ਸਿੰਘ ਸੰਧੂ ਉਹਨਾਂ ਨੂੰ ਇਸੇ ਰੈਲੀ ਚੋਂ ਕੈਂਡੀਡੇਟ ਵੀ ਐਲਾਨ ਕਰ ਦਿੱਤਾ। ਨਾਲ ਦੀ ਨਾਲ ਜੇ ਮੈਂ ਪਹਿਲਾਂ ਵੀ ਕਿਹਾ ਕਿ ਇਹ ਰੈਲੀ ਸਰਕਾਰੀ ਸਮਾਗਮ ਦੀ ਜਗ੍ਹਾ ਤੇ ਇੱਕ ਪਿਓਰ ਪੋਲੀਟੀਕਲ ਰੈਲੀ ਜਿਹੜੀ ਆ ਜ਼ਿਆਦਾ ਨਜ਼ਰ ਆ ਰਹੀ ਸੀ, ਕਿਉਂਕਿ ਮੁੱਖ ਮੰਤਰੀ ਸਾਹਿਬ ਦੇ ਤੇਵਰ ਵੀ ਉਸ ਤਰ੍ਹਾਂ ਦੇ ਸੀ। ਰੋਮਾਣਾ ਸਾਹਿਬ ਆਪਣੇ ਫੇਵਰੇਟ ਮੂਡ ਦੇ ਵਿੱਚ ਸੀ, ਵਿਰੋਧੀਆਂ ਦੇ ਉੱਤੇ ਪੂਰੇ ਟੋਟਕੇ ਕੱਸੇ ਜਾ ਰਹੇ ਸੀ ਔਰ ਆਪਣੇ ਜਿਹੜੇ ਕੰਮ ਨੇ ਲੋਕਾਂ ਨੂੰ ਗਿਣਾਏ ਜਾ ਰਹੇ ਸੀ ਜਾਂ ਜਿਹੜੇ ਕੀਤੇ ਜਾਣਗੇ ਉਹਨਾਂ ਦੇ ਬਾਰੇ ਦੱਸਿਆ ਜਾ ਰਿਹਾ ਸੀ। ਜੇ ਮੈਂ ਜ਼ਿਕਰ ਕੀਤਾ ਕਿ ਇਹ ਬੱਸਾਂ ਵੀ ਸਰਕਾਰੀ ਸੀ ਇਸ ਰੈਲੀ ਦੇ ਵਿੱਚ ਲੋਕਾਂ ਨੂੰ ਲਿਆਉਣ ਵਾਲੀਆਂ, ਤੇ ਇੱਕ ਮੰਦਭਾਗੀ ਖਬਰ ਵੀ ਆਈ ਰੋਮਾਣਾ ਸਾਹਿਬ ਮੂਸੇ ਪਿੰਡ ਤੋਂ, ਜਿੱਥੇ ਦੋ ਧਿਰਾਂ ਦੇ ਵਿੱਚ ਝਗੜਾ ਹੁੰਦਾ, ਇਸ ਰੈਲੀ ਦੇ ਜਾਣ ਨੂੰ ਲੈ ਕੇ ਹੁੰਦਾ ਜਾਂ ਨਾ ਜਾਣ ਨੂੰ ਲੈ ਕੇ ਜਾਂਦਾ ਹੁੰਦਾ, ਇਹ ਬਹੁਤ ਸਾਰੀਆਂ ਗੱਲਾਂ ਆ ਰਹੀਆਂ ਨੇ। ਪਰ ਉਹਦੇ ਵਿੱਚ ਅਲੈਜਡਲੀ ਗੋਲੀ ਵੀ ਚੱਲਦੀ ਆ ਉੱਥੇ, ਤੇ ਗੋਲੀ ਚੱਲਣ ਤੋਂ ਬਾਅਦ ਦੋ ਬੰਦਿਆਂ ਦੇ ਇੰਜਰਡ ਹੋਣ ਦੀ ਖਬਰ ਜਿਹੜੀ ਆ ਉਹ ਵੀ ਆਉਂਦੀ ਆ। ਹੁਣ ਇਸ ਨੂੰ ਅਸੀਂ ਤਰਨਤਾਰਨ ਬਾਈ ਇਲੈਕਸ਼ਨ ਦਾ ਸਿਨੈਰੀਓ ਕੀ ਬਣੂਗਾ ਉਹਦੇ ਰੂਪ ਦੇ ਵਿੱਚ ਦੇਖੀਏ ਜਾਂ ਇੱਕ ਵਨ ਆਫ ਇੰਸੀਡੈਂਟ ਆ, ਕਿਤੇ ਵੀ ਤੱਤੇ ਘਾਹ ਕੋਈ ਗੱਲਬਾਤ ਹੋਈ, ਗੁੱਸੇ ਦੇ ਵਿੱਚ ਫਾਇਰਿੰਗ ਹੋ ਗਈ, ਇਹ ਹੁਣ ਸਮਾਂ ਦੱਸੂ। ਪਰ ਤਰਨਤਾਰਨ ਦੀ ਬਾਈ ਇਲੈਕਸ਼ਨ ਜਿਹੜੀ ਆ ਉਹ ਮੈਨੂੰ ਲੱਗਦਾ ਕਈ ਕੁਛ ਨਵੀਆਂ ਚੀਜ਼ਾਂ, ਨਵੀਆਂ ਪਰਤਾਂ ਪਾ ਕੇ ਜਾਊਗੀ ਜੀ।
ਔਰ ਮੂਸੇ ਪਿੰਡ ਦੀ ਤੁਸੀਂ ਜ਼ਿਕਰ ਕੀਤਾ ਹੈਗਾ, ਇਹ ਸਿੱਧੂ ਮੂਸੇਵਾਲੇ ਦਾ ਪਿੰਡ?
ਨਹੀਂ ਰੋਮਾਣਾ ਸਾਹਿਬ, ਇਹ ਤਰਨਤਾਰਨ ਦੇ ਨਾਲ ਹੀ ਇੱਕ ਪਿੰਡ ਪੈਂਦਾ, ਇਹ ਪਿੰਡ ਇਹ ਵੀ ਮੂਸਾ ਹੀ ਹੈ ਜੀ।
ਅੱਛਾ, ਜਿਹੜੀ ਤੁਸੀਂ ਕਹਿੰਦੇ ਹੋ ਕਿ ਮੁੱਖ ਮੰਤਰੀ ਨੇ ਰੈਲੀ ਕਰ ਲਈ, ਰੈਲੀ ਜ਼ਾਹਰਾ ਤੌਰ ਦੇ ਉੱਤੇ ਉਸ ਖਿੱਤੇ 'ਚ ਕੀਤੀ ਹੈ ਜਿੱਥੇ ਕਿ ਬਾਈ ਇਲੈਕਸ਼ਨ ਡਿਊ ਹੈ, ਤੇ ਜਿਹੜੇ ਐਲਾਨ ਕੀਤੇ ਨੇ ਗਰੇਵਾਲ ਸਾਹਿਬ, ਸਰਕਾਰੀ ਸਮਾਗਮ ਸੀਗਾ ਇਹ ਤਾਂ ਮੇਰਾ ਖਿਆਲ ਹੜ੍ਹ ਪੀੜਤ ਇਲਾਕਿਆਂ ਦਾ ਇੱਕ ਉਸ ਖਿੱਤੇ ਦੇ ਵਿੱਚ ਕੁਝ ਐਲਾਨ, ਕੁਝ ਸੜਕਾਂ ਦੇ ਐਲਾਨ, ਕੁਝ ਮੁੜ ਜਿਹੜਾ ਵਿਕਾਸ ਦੀਆਂ ਜਾਂ ਨਿਰਮਾਣ ਦੀਆਂ ਇਹ ਗੱਲਾਂ ਬਾਤਾਂ ਸਰਕਾਰ ਕਰਦੀ ਹੈ। ਉਸ ਮੰਚ ਤੋਂ ਕੈਂਡੀਡੇਟ ਦਾ ਐਲਾਨ ਅਤੇ ਕੈਂਡੀਡੇਟ ਨੂੰ ਲੋਕਾਂ ਸਾਹਮਣੇ ਤਾਰੁਫ਼ ਕਰਾਉਣਾ, ਇੰਟਰੋਡਿਊਸ ਕਰਾਉਣਾ, ਮੈਨੂੰ ਤਾਂ ਲੱਗਦਾ ਕਿ ਇਲੈਕਸ਼ਨ ਕਮਿਸ਼ਨ ਇਹਦੇ ਤੇ ਨੋਟਿਸ ਲੈ ਸਕਦਾ ਹੈ।
ਔਰ ਰੋਮਾਣਾ ਸਾਹਿਬ, ਹਾਲਾਂਕਿ ਇਲੈਕਸ਼ਨ ਕਮਿਸ਼ਨ ਇੱਕ ਇੰਡੀਪੈਂਡੈਂਟ ਬਾਡੀ ਆ, ਕਨਸਟੀਟਿਊਸ਼ਨਲ ਬਾਡੀ ਆ, ਉਹ ਕਿਸੇ ਨੂੰ ਜਵਾਬਦੇਹ ਨਹੀਂ ਗਾ, ਪਰ ਉਹਦੀ ਆਪਣੀਆਂ ਲਿਮਿਟੇਸ਼ਨਸ ਹੋ ਜਾਂਦੀਆਂ ਨੇ। ਇਲੈਕਸ਼ਨ ਕਮਿਸ਼ਨ ਇੱਥੇ ਕੋਈ ਐਕਸ਼ਨ ਨਹੀਂ ਲੈ ਸਕਦਾ ਕਿਉਂਕਿ ਹਜੇ ਇਲੈਕਸ਼ਨ ਅਨਾਉਂਸ ਨਹੀਂ ਕੀਤੀ ਗਈ। ਸੋ ਹਜੇ ਇਹ ਤਾਂ ਸਰਕਾਰ ਦਾ, ਇਸ ਨੂੰ ਇੱਕ ਅਨਐਥੀਕਲ ਆਪਾਂ ਕਹਿ ਸਕਦੇ ਹਾਂ ਰੋਮਾਣਾ ਸਾਹਿਬ ਕਿ ਇਹ ਜਿਹੜੀ ਚੀਜ਼ ਆ ਅਨਐਥੀਕਲ ਔਰ ਇਲੀਗਲ ਆ, ਇਹ ਵੀ ਹੈਗਾ। ਪਰ ਹੁਣ ਇਲੀਗਲ ਦੇ ਉੱਤੇ ਵੀ ਐਕਸ਼ਨ ਕਿਹਨੇ ਲੈਣਾ? ਉਹ ਕੌਣ ਸੰਵਿਧਾਨ ਬਚਾਉਣ ਵਾਲੇ ਬੰਦੇ ਨੇ ਜਿਹੜੇ ਇਹਨਾਂ ਕੰਮਾਂ ਦੇ ਵਿੱਚ ਮੂਹਰੇ ਆਉਂਦੇ ਆ? ਇਹ ਇੱਕ ਰੂਟੀਨ ਮੈਟਰ ਬਣ ਚੱਲਿਆ। ਪਰ ਦੁੱਖ ਇਸ ਗੱਲ ਦਾ ਹੁੰਦਾ ਰੋਮਾਣਾ ਸਾਹਿਬ ਕਿ ਇਸ ਪਾਰਟੀ ਨੂੰ ਜਾਂ ਇਹਦੇ ਵਰਗੀਆਂ ਹੋਰ ਜਿਹੜੀਆਂ ਪਾਰਟੀਆਂ ਆਉਂਦੀਆਂ ਨੇ, ਇਹ ਸੰਵਿਧਾਨ ਬਚਾਉਣ ਦੇ ਨਾਂ ਦੇ ਉੱਤੇ ਵਿਰੋਧੀਆਂ ਵੱਲੋਂ ਅਜਿਹੇ ਕੀਤੇ ਗਏ ਕੰਮਾਂ ਦਾ ਖੁਲਾਸਾ ਕਰਨ ਤੋਂ ਬਾਅਦ ਇਹ ਕਹਿਣਾ ਕਿ ਚੀਜ਼ਾਂ ਨੂੰ ਦਰੁਸਤ ਕੀਤਾ ਜਾਊਗਾ, ਪਰ ਆਪ ਜਾ ਕੇ ਉਹੀ ਕੰਮ ਜਦੋਂ ਕਰਨੇ ਨੇ ਤਾਂ ਫਿਰ ਥੋੜ੍ਹਾ ਜਿਹਾ ਜ਼ਿਆਦਾ ਦੁੱਖ ਲੱਗਦਾ, ਕਿਉਂਕਿ ਸਰਕਾਰੀ ਤੰਤਰ ਦਾ ਇਸਤੇਮਾਲ ਕਰਕੇ ਰਾਜਨੀਤਿਕ ਰੈਲੀਆਂ ਕਰਨੀਆਂ, ਇਹਨਾਂ ਚੀਜ਼ਾਂ ਦੇ ਉੱਤੇ ਵਿਰੋਧੀਆਂ ਨੂੰ ਬਹੁਤ ਭੰਡਿਆ ਜਾਂਦਾ ਸੀ, ਪਰ ਆਪ ਬਿਲਕੁਲ ਚਿੱਟੇ ਨੰਗੇ ਹੋ ਕੇ ਫੁੱਲ ਫਲੈਜ ਬਿਲਕੁਲ ਦਬੰਗਈ ਦੇ ਨਾਲ ਇਹ ਰੈਲੀਆਂ ਕੀਤੀਆਂ ਵੀ ਜਾਂਦੀਆਂ ਨੇ, ਪੋਲੀਟੀਕਲ ਅਨਾਉਂਸਮੈਂਟਸ ਵੀ ਕੀਤੀਆਂ ਜਾਂਦੀਆਂ ਨੇ, ਔਰ ਜੇ ਅਸੀਂ ਕਹੀਏ ਕਿ ਇਸ ਦੇ ਵਿੱਚ ਪੂਰੀ ਬੇਸ਼ਰਮੀ ਦਿਖਾਈ ਜਾਂਦੀ ਹੈ ਸਰਕਾਰ ਵੱਲੋਂ ਤਾਂ ਕੋਈ ਅਤਕਥਨੀ ਨਹੀਂ ਹੋਵੇਗੀ। ਸੋ ਇਹ ਲਿਮਿਟੇਸ਼ਨਸ ਨੇ ਇਲੈਕਸ਼ਨ ਕਮਿਸ਼ਨ ਦੀਆਂ, ਸਿੱਧੀ ਕਾਰਵਾਈ ਇਲੈਕਸ਼ਨ ਕਮਿਸ਼ਨ ਤੇ ਕੋਈ ਨਹੀਂ ਕਰ ਸਕਦਾ ਕਿਉਂਕਿ ਅਜੇ ਬਾਈ ਇਲੈਕਸ਼ਨ ਅਨਾਉਂਸ ਨਹੀਂ ਹੋਈ। ਹੁਣ ਇਸ ਨੂੰ ਇੱਕ ਕਦਮ ਹੋਰ ਅੱਗੇ ਲੈ ਕੇ ਚੱਲੀਏ ਰੋਮਾਣਾ ਸਾਹਿਬ, ਮੰਨ ਲਓ ਅੱਜ ਬਾਈ ਇਲੈਕਸ਼ਨ ਅਨਾਉਂਸ ਵੀ ਹੋਈ ਹੁੰਦੀ ਤਾਂ ਕੋਈ ਮਾਡਲ ਕੋਡ ਆਫ ਕੰਡਕਟ ਆ ਜਿਹੜਾ ਉਸ ਨੂੰ ਤੋੜਿਆ ਜਾਂਦਾ, ਉਹਦੇ 'ਚ ਇੱਕ ਰਿਪੋਰਟ ਬਣ ਜਾਂਦੀ ਆ, FIR ਦਰਜ ਹੋ ਜਾਂਦੀ ਆ, ਤੇ ਬਾਈ ਇਲੈਕਸ਼ਨ ਖਤਮ ਹੋਣ ਤੋਂ ਬਾਅਦ ਉੱਤੇ ਜਿਹੜੀ ਬਣਦੀ ਕਾਰਵਾਈ ਆ ਉਹ ਕਿਹਨੇ ਕਰਨੀ ਆ? ਉਹ ਵੀ ਇਸੇ ਸਰਕਾਰ ਨੇ ਕਰਨੀ ਆ। ਤੇ ਅੱਜ ਤੱਕ ਅਸੀਂ ਨਹੀਂ ਦੇਖਿਆ ਕਿ ਇਸ ਤਰੀਕੇ ਦੇ ਨਾਲ ਜਿਹੜੇ ਕਾਨੂੰਨ ਤੋੜੇ ਗਏ ਹੋਣ ਇਲੈਕਸ਼ਨਾਂ ਦੇ ਵਿੱਚ, ਉਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਉਸ ਵਿਅਕਤੀ ਨੂੰ ਕਦੇ ਸਜ਼ਾ ਮਿਲੀ ਹੋਵੇ। ਸੋ ਇਹ ਲਿਮਿਟੇਸ਼ਨ ਹੁੰਦੀਆਂ ਨੇ ਬਾਈ ਇਲੈਕਸ਼ਨਾਂ ਦੇ ਤੇ ਇਸੇ ਕਰਕੇ ਕਹਿ ਦਿੱਤਾ ਜਾਂਦਾ ਕਿ ਸਰਕਾਰ ਦਾ ਪੱਖ ਤਕੜਾ ਹੁੰਦਾ, ਕਿਉਂਕਿ ਉਹ ਮਾੜਾ ਮੋਟਾ ਧੱਕਾ ਵੀ ਕਰ ਜਾਂਦੇ ਆ, ਕਾਨੂੰਨ ਤੋਂ ਸੱਜੇ ਖੱਬੇ ਵੀ ਕਰ ਜਾਂਦੇ ਆ, ਤੇ ਕਾਰਵਾਈ ਦੀ ਜਿਹੜੀ ਜਾਂਚ ਹੋਣੀ ਆ ਉਹ ਜਾਂਚ ਵੀ ਇਹਨਾਂ ਨੇ ਕਰਨੀ ਹੁੰਦੀ ਆ। ਇਸ ਵਾਸਤੇ ਕਦੇ ਇਸ ਦਾ ਨਤੀਜਾ ਨਹੀਂ ਨਿਕਲਦਾ ਜੀ।
ਸੁਖਬੀਰ ਸਿੰਘ ਬਾਦਲ ਲੁਧਿਆਣੇ ਆਏ ਹੋਏ ਸਨ। ਗੁਰਦੀਪ ਸਿੰਘ ਜੁਝਾਰ ਹੋਣਾਂ ਦੇ ਮਾਤਾ ਜੀ ਉਹਨਾਂ ਦੇ ਜਿਹੜੇ ਅਕਾਲ ਚਲਾਣੇ ਦੇ ਉੱਤੇ ਪਰਿਵਾਰ ਨਾਲ ਅਫਸੋਸ ਕਰਨ ਆਏ ਸਨ ਤੇ ਉਸ ਤੋਂ ਬਾਅਦ ਆਂਹਦੇ ਨੇ ਕਿ ਰਾਜੇਵਾਲ ਸਾਹਿਬ ਨੂੰ ਜਾ ਕੇ ਮਿਲੇ ਨੇ, ਬਲਵੀਰ ਰਾਜੇਵਾਲ ਨਾਲ ਮੁਲਾਕਾਤ ਹੋਈ ਹੈ। ਇਸ ਮੁਲਾਕਾਤ ਦਾ ਕੀ ਸਬਬ ਬਣਿਆ ਜੀ?
ਔਰ ਰੋਮਾਣਾ ਸਾਹਿਬ, ਬੜੀ ਚਰਚਾ ਰਹੀ ਅੱਜ ਪੂਰਾ ਦਿਨ ਪੰਜਾਬ ਦੇ ਵਿੱਚ ਇਸ ਗੱਲ ਦੀ ਕਿ ਸੁਖਬੀਰ ਸਿੰਘ ਬਾਦਲ ਸਰ ਬਲਬੀਰ ਸਿੰਘ ਰਾਜੇਵਾਲ ਉਹਨਾਂ ਨੂੰ ਜਾ ਕੇ ਮਿਲਦੇ ਨੇ ਸਮਰਾਲੇ ਵਿਖੇ। ਵੱਡੇ ਕਿਸਾਨ ਨੇਤਾ ਨੇ, ਪੰਜਾਬ ਦੇ ਕਿਸਾਨ ਆਗੂ ਉਹਨਾਂ ਵਿੱਚੋਂ ਗਿਣੇ ਜਾਂਦੇ ਨੇ ਜਿਹੜੇ ਖੇਤੀਬਾੜੀ ਨੂੰ ਚੰਗੀ ਤਰ੍ਹਾਂ ਸਮਝਦੇ ਵੀ ਆ, ਖੇਤੀਬਾੜੀ ਦੀਆਂ ਮੁਸ਼ਕਲਾਂ ਨੂੰ ਵੀ ਸਮਝਦੇ ਆ ਤੇ ਮੁਸ਼ਕਲਾਂ ਦਾ ਕੁਝ ਹੱਦ ਤੱਕ ਹੱਲ ਜਿਹੜਾ ਉਹ ਵੀ ਦੇਣ ਦੀ ਕੋਸ਼ਿਸ਼ ਕਰਦੇ ਆ। ਬਹੁਤ ਥੋੜ੍ਹੇ ਜਿਹੇ ਆਗੂ ਨੇ ਪੰਜਾਬ ਦੇ ਵਿੱਚ ਉਂਗਲਾਂ ਤੇ ਗਿਣੇ ਜਾ ਸਕਦੇ ਆ ਔਰ ਵੱਡਾ ਰੁਤਬਾ ਰੱਖਦੇ ਆ ਕਈ ਚੀਜ਼ਾਂ ਦੇ ਵਿੱਚ। ਹਾਲਾਂਕਿ ਜਦੋਂ ਰਾਜਨੀਤਿਕ ਪਿੜ ਦੇ ਵਿੱਚ ਆਏ ਤਾਂ ਜ਼ਮਾਨਤਾਂ ਜ਼ਬਤ ਹੋਈ ਆ, ਉਹ ਆਮ ਆਦਮੀ ਪਾਰਟੀ ਦੀ ਹਵਾ ਸੀ ਜਾਂ ਲੋਕਾਂ ਨੇ ਵੈਸੇ ਉਹਨਾਂ ਨੂੰ ਕਿਹਾ ਕਿ ਭਾਈ ਜਿਹੜੇ ਕੰਮ ਲੱਗੇ ਉਹੀ ਕਰੋ, ਜਿਹੜਾ ਰਾਜਨੀਤੀ ਆ ਉਹ ਦੂਜੇ ਬੰਦਿਆਂ ਨੂੰ ਕਰਨ ਦਿਓ। ਪਰ ਸਵਾਲ ਇਹ ਆ ਗਿਆ ਅੱਜ ਕਿ ਸੁਖਬੀਰ ਸਿੰਘ ਬਾਦਲ ਅਚਾਨਕ ਕਿਉਂ ਜਾ ਕੇ ਮਿਲੇ? ਹਾਲਾਂਕਿ ਅਫੀਸ਼ੀਅਲੀ ਗੱਲ ਕੀਤੀ ਜਾਵੇ ਰੋਮਾਣਾ ਸਾਹਿਬ ਤਾਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਰਾਜੇਵਾਲ ਸਾਹਿਬ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਮੇਰੇ ਪਿਤਾ ਜੀ ਦੇ ਕਹਿੰਦੇ ਜੀ ਵੀ ਉਹਨਾਂ ਦੇ ਵੀ ਅੱਛੇ ਦੋਸਤ ਸੀ, ਕੋਈ ਸਲਾਹ ਮਸ਼ਵਰਾ ਕਰਨਾ ਹੁੰਦਾ ਸੀ ਖੇਤੀਬਾੜੀ ਦੇ ਸੰਬੰਧ 'ਚ ਇਹਨਾਂ ਤੋਂ ਸਲਾਹ ਲਈ ਜਾਂਦੀ ਸੀ ਤੇ ਮੈਂ ਵੀ ਇਹਨਾਂ ਤੋਂ ਕੋਈ ਨਾ ਕੋਈ ਸਲਾਹ ਲੈਣ ਆਇਆ ਕਿ ਪੰਜਾਬ ਦੀ ਖੇਤੀ ਨੂੰ ਕਿਸ ਤਰੀਕੇ ਨਾਲ ਅੱਗੇ ਵਧਾਇਆ ਜਾ ਸਕਦਾ, ਕੀ ਢੰਗ ਤਰੀਕਾ ਹੋਵੇ, ਉਹ ਚੀਜ਼ਾਂ ਡਿਸਕਸ ਕਰਨ ਆਏ ਸੀ। ਹੁਣ ਅਚਾਨਕ ਅੱਜ ਦੇ ਹਾਲਾਤਾਂ ਦੇ ਵਿੱਚ ਉਹ ਖੇਤੀਬਾੜੀ ਬਾਰੇ ਗੱਲਬਾਤ ਡਿਸਕਸ ਕਰਨੀ, ਜਦੋਂ ਕਿ ਦੋਨੋਂ ਹੀ ਪੱਖ ਜਿਹੜੇ ਆ ਸਮੇਂ ਰਾਜੇਵਾਲ ਸਾਹਿਬ ਵੀ ਤੇ ਸੁਖਬੀਰ ਸਿੰਘ ਬਾਦਲ, ਕਿਉਂਕਿ ਰਾਜੇਵਾਲ ਸਾਹਿਬ ਜਿਹੜੇ ਨੇ ਇਸ ਸਮੇਂ ਕਿਸਾਨਾਂ ਦੇ ਕਿਸੇ ਵੀ ਐਜੀਟੇਸ਼ਨ ਦੇ ਵਿੱਚ ਮੂਹਰਲੀ ਕਤਾਰ ਦੇ ਵਿੱਚ ਨਜ਼ਰ ਨਹੀਂ ਆ ਰਹੇ। ਆਪਣੇ ਤੌਰ ਤੇ ਉਹ ਚਿੱਠੀ ਪੱਤਰ ਕਰ ਰਹੇ ਆ, ਸਰਕਾਰਾਂ ਨੂੰ ਚਿੱਠੀ ਪੱਤਰ ਕਰ ਰਹੇ ਆ, ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਕਰ ਰਹੇ ਆ ਚਿੱਠੀ ਪੱਤਰ ਦੇ ਥਰੂ। ਇਸ ਤੋਂ ਜ਼ਿਆਦਾ ਐਕਟੀਵਿਟੀ ਉਹਨਾਂ ਦੀ ਨਹੀਂ ਗੀ। ਤੇ ਸੁਖਬੀਰ ਸਿੰਘ ਬਾਦਲ ਬਹੁਤ ਆਬਵੀਅਸ ਹੈ ਰੋਮਾਣਾ ਸਾਹਿਬ ਕਿ ਰਾਜਨੀਤਿਕ ਤੌਰ ਤੇ ਅਕਾਲੀ ਦਲ ਇਸ ਸਮੇਂ ਜਿਹੜੇ ਹਾਲਾਤਾਂ ਤੇ ਗੁਜ਼ਰ ਰਿਹਾ ਉਹ ਕਿਸੇ ਵੀ ਤਰ੍ਹਾਂ ਸਰਕਾਰ ਬਣਾਉਣ ਵਾਲੇ ਪਾਸੇ ਤਾਂ ਜਾਂਦੇ ਨਜ਼ਰ ਨਹੀਂ ਆ ਰਹੇ ਐਜ਼ ਔਨ ਟੁਡੇ।
ਪਰ ਇਹ ਮੁਲਾਕਾਤ ਬਹੁਤ ਅਹਿਮ ਹੋ ਜਾਂਦੀ ਆ, ਕਿਉਂਕਿ ਕਿਸਾਨੀ ਦੇ ਹਾਲਾਤ ਜਿਹੜੇ ਨੇ ਉਹ ਅੱਜ ਵਾਕਈ ਮਾੜੇ ਆ ਪੰਜਾਬ ਦੇ ਵਿੱਚ। ਸਟੈਗਨੈਂਟ ਹੋ ਚੁੱਕੀ ਆ, ਕੋਈ ਗਰੋਥ ਨਜ਼ਰ ਨਹੀਂ ਆ ਰਹੀ, ਜਿਹੜੀ ਸਾਡੀ ਪ੍ਰੋਡਕਸ਼ਨ ਆ ਉਹ ਸੈਚੂਰੇਟਡ ਹੋ ਚੁੱਕੀ ਆ, ਖਰਚੇ ਦਿਨੋਂ ਦਿਨ ਅਸੀਂ ਵਧਾਈ ਜਾ ਰਹੇ ਆ, ਪ੍ਰੋਫਿਟੇਬਿਲਟੀ ਜਿਹੜੀ ਆ ਉਹ ਸ਼ਰਿੰਕ ਹੁੰਦੀ ਜਾ ਰਹੀ ਆ। ਸੋ ਇਹਦੇ ਬਾਰੇ ਅਗਰ ਕੋਈ ਵਿਚਾਰ ਵਟਾਂਦਰਾ ਕੀਤਾ ਗਿਆ ਤਾਂ ਅੱਛੀ ਗੱਲ ਆ, ਪਰ ਇਹਦੇ ਰਾਜਨੀਤਿਕ ਮਾਇਨੇ ਜਿਹੜੇ ਆ ਬਹੁਤ ਸਾਰੇ ਲੋਕ ਕੱਢ ਰਹੇ ਆ, ਸਮੇਂ ਜਿਹੜੇ ਕੱਢਦੇ ਵੀ ਬਣਦੇ ਆ ਵੱਡੇ ਪੋਲੀਟੀਕਲ, ਕਿਉਂਕਿ ਦੋਨੋਂ ਪੋਲੀਟੀਕਲ ਹੋ ਚੁੱਕੇ ਨੇ ਕਿਸੇ ਨਾ ਕਿਸੇ ਸਮੇਂ ਤੇ। ਪਰ ਇਸ ਨੂੰ ਹਜੇ ਵੀ ਇਨ ਲਾਰਜਰ ਕੰਟੈਕਸਟ ਹਜੇ ਬਹੁਤਾ ਖਿਲਾਰ ਕੇ ਇਸ ਨੂੰ ਨਹੀਂ ਦੇਖਿਆ ਜਾ ਰਿਹਾ। ਇਹ ਸਿਰਫ ਹਜੇ ਦੇਖਿਆ ਜਾ ਰਿਹਾ ਕਿ ਸ਼ਾਇਦ ਸੁਖਬੀਰ ਸਿੰਘ ਬਾਦਲ ਵੱਖ-ਵੱਖ ਲੋਕਾਂ ਨੂੰ ਜਾ ਕੇ ਮਿਲ ਕੇ, ਜਿਹਨੂੰ ਕਹਿੰਦੇ ਆ ਕਿ ਹਜੇ ਹੱਥ ਲਾ ਲਾ ਕੇ ਦੇਖ ਰਿਹਾ, ਟੈਸਟਿੰਗ ਦਾ ਵਾਟਰਸ, ਉਹ ਚੈੱਕ ਕਰ ਰਹੇ ਨੇ ਕਿ ਕਿੱਥੇ ਕਿਸ ਤਰ੍ਹਾਂ ਦਾ ਰਿਸਪਾਂਸ ਹੋਗਾ, ਕੀ ਕੀਤਾ ਜਾ ਰਿਹਾ, ਸ਼ਾਇਦ ਕੋਈ ਨਵੀਂ ਰੂਪਰੇਖਾ ਜਾਂ ਕੋਈ ਨਵਾਂ ਪ੍ਰੋਗਰਾਮ ਆਪਣੀ ਪਾਰਟੀ ਵੱਲੋਂ ਦੇਣ ਦੀ ਕੋਸ਼ਿਸ਼ ਕਰ ਰਹੇ ਹੋਣ। ਸੋ ਇੰਨੀਆਂ ਕੁ ਗੱਲਾਂ ਅਸੀਂ ਜ਼ਰੂਰ ਇਹ ਸਮਝ ਸਕਦੇ ਇਹਦੇ ਵਿੱਚੋਂ, ਔਰ ਕਿਸੇ ਕਿਸਮ ਦੀ ਹੋਰ ਕੋਈ ਵੱਡੀ ਰਾਜਨੀਤਿਕ ਗਤੀਵਿਧੀ ਇੱਥੇ ਬਹੁਤੀ ਐਕਸਪੈਕਟ ਨਹੀਂ ਕੀਤੀ ਜਾ ਸਕਦੀ ਜੀ।
ਔਰ ਵਰਕਿੰਗ ਕਮੇਟੀ ਦਾ ਐਲਾਨ ਕਰ ਦਿੱਤਾ ਗਿਆ 41 ਮੈਂਬਰੀ, ਜਿਹਦੇ 'ਚ ਕੁਝ ਸਪੈਸ਼ਲ ਇਨਵਾਈਟੀਜ਼ ਵੀ ਨੇ।
ਰੋਮਾਣਾ ਸਾਹਿਬ, ਪੁਨਰ ਸੁਰਜੀਤ ਅਕਾਲੀ ਦਲ, ਯਾਨੀ ਨਵਾਂ ਅਕਾਲੀ ਦਲ ਜਿਹੜਾ ਉਹਨਾਂ ਨੇ ਦਾਅਵਾ ਕੀਤਾ ਕਿ ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉੱਤੇ ਇਸ ਅਕਾਲੀ ਦਲ ਦਾ ਗਠਨ ਕੀਤਾ ਗਿਆ, ਉਸ ਦੇ ਅਨੁਸਾਰ ਭਰਤੀ ਕੀਤੀ ਗਈ ਹੈ। ਹਾਲਾਂਕਿ ਇਸ ਦਾ ਜਿਹੜੇ ਡੈਲੀਗੇਟ ਇਜਲਾਸ ਆ ਉਹ ਦੋ ਵਾਰੀ ਕੈਂਸਲ ਹੋ ਗਿਆ ਸੀ, ਪਰ ਜਿਹੜੇ ਪਹਿਲਾਂ ਇੱਕ ਅਥਾਰਟੀ ਦਿੱਤੀ ਗਈ ਸੀ ਪ੍ਰਧਾਨ ਨੂੰ, ਉਸ ਦੇ ਤਹਿਤ ਅੱਜ ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ 31 member working committee plus 10 member nominate ਕੀਤੇ ਗਏ ਇਸ ਵਰਕਿੰਗ ਕਮੇਟੀ ਦੇ ਵਿੱਚ। ਉਹਨਾਂ ਤੋਂ ਇਲਾਵਾ 15 ਜਿਹੜੇ ਸਪੈਸ਼ਲ ਇਨਵਾਈਟੀਜ਼ ਨੇ ਉਹਨਾਂ ਦੀ ਲਿਸਟ ਜਿਹੜੀ ਅੱਜ ਜਾਰੀ ਕਰ ਦਿੱਤੀ। ਇਹ ਬਹੁਤ ਅਹਿਮ ਹੋ ਜਾਂਦਾ ਰੋਮਾਣਾ ਸਾਹਿਬ, ਕਿਉਂਕਿ ਪੁਨਰ ਸੁਰਜੀਤ ਅਕਾਲੀ ਦਲ ਮੈਂਬਰਸ਼ਿਪ ਤੋਂ ਬਾਅਦ ਅੱਗੇ ਨਹੀਂ ਸੀ ਵਧ ਰਿਹਾ, ਔਰ ਹੜ੍ਹਾਂ ਦੇ ਵਿੱਚ ਵੀ ਦੇਖਿਆ ਕਿ ਇੰਡੀਵਿਜੂਅਲ ਤੌਰ ਤੇ ਉੱਤੇ ਤਾਂ ਵੱਖ-ਵੱਖ ਆਗੂ ਜਿਹੜੇ ਨੇ ਆਪਣਾ ਕੰਮ ਕਰ ਰਹੇ ਸੀ, ਆਪਣੇ ਤੌਰ ਤੇ ਜੋ ਹੜ੍ਹ ਪੀੜਤਾਂ ਦੇ ਲਈ ਸੇਵਾ ਕਰ ਸਕਦੇ ਸੀ ਉਹਨਾਂ ਵੱਲੋਂ ਕੀਤੀ ਜਾ ਰਹੀ ਸੀ, ਪਰ ਪਾਰਟੀ ਐਜ਼ ਏ ਯੂਨਿਟ ਕਿਤੇ ਨਜ਼ਰ ਨਹੀਂ ਸੀ ਆਈ। ਕਾਰਨ ਇਹੀ ਸੀ ਕਿ ਐਜ਼ ਏ ਯੂਨਿਟ ਬਣਿਆ ਹੀ ਕੋਈ ਨਹੀਂ ਸੀ। ਸੋ ਇੱਕ ਪਹਿਲਾ ਪੜਾਅ ਜਿਹੜਾ ਵਰਕਿੰਗ ਕਮੇਟੀ ਜਿੱਥੋਂ ਪਾਰਟੀ ਨੇ ਸ਼ੁਰੂ ਹੋਣਾ, ਉਹਦਾ ਅੱਜ ਗਠਨ ਕਰ ਦਿੱਤਾ ਗਿਆ। ਹਾਲਾਂਕਿ ਇਹਦੇ 'ਚ ਵੀ ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੀ ਚਰਚਾ ਜਿਹੜੀ ਹੈ ਨਵੀਂ ਛਿੜ ਗਈ ਰੋਮਾਣਾ ਸਾਹਿਬ ਕਿ ਕਿਸ ਤਰੀਕੇ ਦੇ ਨਾਲ ਇਹ ਗਠਨ ਕੀਤਾ ਗਿਆ, ਕਿਹੜੇ ਆਗੂ ਇਗਨੋਰ ਕਰ ਦਿੱਤੇ ਗਏ, ਕਿਹੜੇ ਆਗੂਆਂ ਨੂੰ ਵੱਧ ਰਿਪਰੈਜ਼ੈਂਟੇਸ਼ਨ ਮਿਲ ਗਈ, ਇਹ ਸਾਰੀਆਂ ਗੱਲਾਂ ਵੀ ਚੱਲ ਪਈਆਂ। ਪਰ ਪਤੇ ਦੀ ਗੱਲ ਇਹ ਆ ਕਿ ਹੁਣ ਚਲੋ ਇਹ ਕੰਮ ਇਸ ਤੋਂ ਅੱਗੇ ਵਧੂਗਾ, ਕਿਉਂਕਿ ਹੁਣ ਇਸ ਤੋਂ ਬਾਅਦ ਅਹੁਦੇਦਾਰੀਆਂ ਦੀ ਗੱਲ ਆਜੂ, ਜਾਂ ਕੋਈ PAC ਦਾ ਗਠਨ ਹੋਊ, ਕੋਈ ਕੋਰ ਕਮੇਟੀ ਜਾਂ ਮੀਤ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਤੇ ਜਿਹੜੇ ਦੂਸਰੇ ਆਫਿਸ ਬੇਅਰਰਸ ਨੇ, ਉਹਨਾਂ ਦਾ ਵੀ ਗਠਨ ਕੀਤਾ ਜਾਊਗਾ ਤੇ ਪਾਰਟੀ ਇੱਕ ਫੁੱਲ ਫਲੈਜਡ ਯੂਨਿਟ ਦੇ ਤੌਰ ਤੇ ਕੰਮ ਕਰੂਗੀ ਪੰਜਾਬ ਦੇ ਵਿੱਚ, ਤਾਂ ਫਿਰ ਪਤਾ ਲੱਗੂ ਕਿ ਕਿੰਨਾ ਕਿੰਨਾ ਕੁ ਪਾਣੀ ਆ। ਔਰ ਸਭ ਤੋਂ ਪਹਿਲਾਂ ਜਿਹੜਾ ਟੈਸਟ ਆ ਇਹਨਾਂ ਦਾ, ਉਹ ਵੀ ਤਰਨਤਾਰਨ ਬਾਈ ਇਲੈਕਸ਼ਨ ਹੋ ਸਕਦਾ ਰੋਮਾਣਾ ਸਾਹਿਬ। ਇਸੇ ਲਈ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਪ੍ਰਧਾਨ ਨੇ ਪੁਨਰ ਸੁਰਜੀਤ ਅਕਾਲੀ ਦਲ ਦੇ, ਉਹਨਾਂ ਨੇ ਇੱਕ 7 ਮੈਂਬਰੀ ਕਮੇਟੀ ਦਾ ਗਠਨ ਵੀ ਕਰ ਦਿੱਤਾ ਔਰ ਇਹ 7 ਮੈਂਬਰੀ ਕਮੇਟੀ 5 ਦਿਨ ਇਸ ਗੱਲ ਦਾ ਪਤਾ ਲਗਾਊਗੀ ਕਿ ਕਿਹੜਾ ਕੈਂਡੀਡੇਟ ਹੋ ਸਕਦਾ, ਕੀ ਹਾਲਾਤ ਹੋ ਸਕਦੇ ਤਰਨਤਾਰਨ ਬਾਈ ਇਲੈਕਸ਼ਨ ਦੇ। ਇਹਦੇ 'ਚ ਗੁਰਪ੍ਰਤਾਪ ਸਿੰਘ ਵਡਾਲਾ ਤੋਂ ਲੈ ਕੇ ਤੇ ਸੁੱਚਾ ਸਿੰਘ ਛੋਟੇਪੁਰ ਤੱਕ ਦੇ ਜਿਹੜੇ ਆਗੂ ਨੇ, ਉਹਨਾਂ ਨੂੰ ਸ਼ਾਮਲ ਕੀਤਾ ਗਿਆ। ਔਰ ਕਿਆਸ ਰਹੀ ਤੇ ਇਹ ਵੀ ਸੀ ਰੋਮਾਣਾ ਸਾਹਿਬ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਉਹਨਾਂ ਨਾਲ ਰਲ ਕੇ ਗੱਲਬਾਤ ਕੀਤੀ ਜਾ ਸਕਦੀ ਹੈ, ਇਲੈਕਸ਼ਨ ਲੜੀ ਜਾ ਸਕਦੀ ਹੈ, ਪਰ ਉਹ ਲੱਗਦਾ ਕਿ ਸ਼ਾਇਦ ਜਿਹੜੀ ਪਹਿਲਾਂ ਇਨੀਸ਼ੀਅਲੀ ਪਹਿਲ ਕੀਤੀ ਉਹਦੇ ਥੋੜ੍ਹੀ ਜਿਹੀ ਕਾਹਲ ਕਰਕੇ, ਜਿਹਦੇ ਕਰਕੇ ਹੁਣ ਲੱਗ ਰਿਹਾ ਕਿ ਪੜਾਅ ਚੱਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਪਹਿਲਾਂ ਕਮੇਟੀ ਬਣਾ ਲਓ, ਹਾਲਾਤ ਨੂੰ ਸਮਝੋ, ਉਸ ਤੋਂ ਬਾਅਦ ਅਗਰ ਗੱਲਬਾਤ ਹੁੰਦੀ ਆ ਤਾਂ ਫਿਰ ਕੈਂਡੀਡੇਟ ਵਾਲੇ ਪਾਸੇ ਨੂੰ ਚੱਲੀਏ ਜਾਂ ਸਮਝੌਤੇ ਵਾਲੇ ਪਾਸੇ ਨੂੰ ਚੱਲੀਏ ਕਿਉਂਕਿ ਮੇਨ ਪੋਲੀਟੀਕਲ ਪਾਰਟੀਆਂ ਨੇ ਆਪਣੇ ਕੈਂਡੀਡੇਟ ਤਕਰੀਬਨ ਐਲਾਨ ਦਿੱਤੇ ਆ।
ਜੀ।
ਕਾਂਗਰਸ ਦਾ ਵੀ ਐਕਸਪੈਕਟਡ ਆ ਕਿ ਆਉਂਦੇ 2-4 ਦਿਨ ਦੇ ਵਿੱਚ ਨਾਮ ਐਲਾਨ ਦਿੱਤਾ ਜਾਊਗਾ ਤੇ ਫਿਰ ਇਹ ਦੋ ਅਕਾਲੀ ਧਿਰਾਂ ਜਿਹੜੀਆਂ ਨੇ, ਪੁਨਰ ਸੁਰਜੀਤ ਅਕਾਲੀ ਦਲ ਤੇ ਅਕਾਲੀ ਦਲ ਵਾਰਸ ਪੰਜਾਬ ਦੇ, ਇਹਨਾਂ ਦੇ ਕੈਂਡੀਡੇਟ ਜਾਂ ਇਹਨਾਂ ਦੀ ਜਿਹੜੀ ਸਟ੍ਰੈਟਜੀ ਆ ਉਹਦੇ ਤੇ ਨਜ਼ਰ ਬਣੀ ਰਹੂਗੀ ਜੀ।
ਕਾਲਸ ਲੈਣੇ ਜੀ ਬਰੋਬਰ ਬਰਾਬਰ ਆਪਾਂ। ਪਹਿਲੇ ਸਾਡੇ ਕਾਲਰ ਨੇ ਸੈਮ, ਸਤਿ ਸ਼੍ਰੀ ਅਕਾਲ ਸੈਮ, your question Sam.
Romana ਸਾਹਿਬ, ਸਤਿ ਸ਼੍ਰੀ ਅਕਾਲ। ਰੋਮਾਣਾ ਸਾਹਿਬ, ਕੁਐਸਚਨ ਤਾਂ ਕੋਈ ਖਾਸ ਨਹੀਂ, ਵੈਸੇ ਤਾਂ ਉੱਦਾਂ ਤੁਹਾਡੀਆਂ ਗੱਲਾਂ ਬਾਤਾਂ ਬਹੁਤ ਵਧੀਆ ਚੱਲ ਰਹੀਆਂ ਸੀ, ਕੁਐਸਚਨ ਆਨਸਰ ਪੂਰੇ ਵਧੀਆ ਚੱਲ ਰਿਹਾ ਸੀ।
ਹਾਂਜੀ।
ਔਰ ਮੈਂ ਕੁਐਸਚਨ ਕਰਨ ਤੋਂ ਪਹਿਲਾਂ ਗਰੇਵਾਲ ਜੀ ਨੂੰ ਮੈਂ ਪੁੱਛਣਾ ਚਾਹੁੰਦਾ, ਗਰੇਵਾਲ ਜੀ, ਤੁਹਾਨੂੰ ਅਜਿਹਾ ਤਾਂ ਨਹੀਂ ਲੱਗਦਾ ਵੀ ਪਹਿਲਾਂ ਤਾਂ ਬੁਜ਼ਦਿਲ ਵਾਂਗੂ ਬਾਹਰ ਛੱਡ ਕੇ ਸਾਨੂੰ ਭੱਜ ਗਏ ਆ, ਬਾਹਰ ਬੈਠੇ ਕਦੀ ਪੰਜਾਬੀ ਦੀਆਂ ਗੱਲਾਂ ਕਰਦੇ, ਕਦੀ ਪੰਜਾਬ ਦੀਆਂ ਗੱਲਾਂ ਕਰਦੇ ਆ। ਪਰ ਮੈਂ ਕਹੂੰਗਾ ਵੀ ਪਤਾ ਨਹੀਂ ਦਿਲ ਤਾਂ ਇੱਥੇ ਹੀ ਧੜਕਦਾ ਸਾਡਾ, ਜਿਵੇਂ ਕਿ ਕੋਈ ਕੁੜੀ ਪੇਕੇ ਪਰਿਵਾਰ ਨੂੰ ਕਦੇ ਨਹੀਂ ਭੁੱਲਦੀ, ਸਾਨੂੰ ਵੀ ਇਹ ਵਧੀਆ ਲੱਗਦਾ। ਅੱਛਾ, ਮੇਰਾ ਕੁਐਸਚਨ ਮਾੜਾ ਜਿਹਾ ਇਹ ਆ ਗਰੇਵਾਲ ਜੀ ਵੀ ਸੜਕਾਂ ਦੀ ਗੱਲ ਜਿਹੜੀ ਹੋਈ ਆ ਬੜੀ ਇੰਪੋਰਟੈਂਟ ਆ। ਸਾਡੇ ਰਿਸ਼ਤੇਦਾਰ ਇੱਥੇ ਗਏ, ਉਹ ਦੱਸਦੇ ਵੀ ਸਾਰੀਆਂ ਲਿੰਕ ਸੜਕਾਂ ਮੋਸਟਲੀ ਟੁੱਟੀਆਂ ਪਈਆਂ, ਬੁਰੀ ਹਾਲਤ ਆ, ਸੜਕ ਬਣਾਉਂਦੇ ਪਿੱਛੇ ਟੁੱਟੀ ਜਾਂਦੀ ਆ। ਔਰ ਤੁਸੀਂ ਵੀ ਦੱਸਿਆ ਵੀ ਕੁਛ ਨਾ ਕੁਛ ਗੌਰਮੈਂਟ ਇਹਦੇ 'ਤੇ ਕੰਮ ਕਰਨ ਲੱਗੀ ਆ। ਇਹ ਵੈਸੇ ਹੀ ਅੱਖਾਂ ਪੂੰਝਣ ਵਾਲੀ ਗੱਲ ਆ ਕਿ ਸੱਚੀ ਇਹ ਠੇਕੇਦਾਰਾਂ ਨੂੰ ਫੜਨਗੇ? ਇਹਦੇ ਬਾਰੇ ਕੋਈ ਕਾਨੂੰਨ ਸਪੈਸ਼ਲ ਇਹ ਬਣ ਰਿਹਾ ਹੈਗਾ? ਜੇ ਹੈਗਾ ਆ ਤੇ ਕਿੰਨਾ ਕੁ ਸੋਲਿਡ ਆ ਕਿ ਵੈਸੇ ਗੱਲਾਂ ਬਾਤਾਂ 'ਚ ਹੀ ਆ ਇਹ? ਸਾਨੂੰ ਤਾਂ ਇਹ ਲੱਗਦਾ ਵੀ ਪੰਜਾਬ ਵਧੀਆ ਬਣ ਜਾਵੇ ਤਾਂ ਸਾਡੀ ਵੀ ਇੱਥੇ ਪ੍ਰਾਊਡ ਹੈ ਵੀ।
ਜੀ, ਹਮੇਸ਼ਾ ਸੁੱਖ ਲੋੜਦੇ ਆਪਾਂ। ਤੇ ਡਾਕਟਰ ਪਰਮਜੀਤ ਜੀ, ਸਵਾਲ ਕਰਿਓ।
ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਬਿਲਕੁਲ ਸੈਮ ਵਾਲੀ ਗੱਲ ਹੀ ਹੈ ਜੀ, ਅਸੀਂ ਭਗੌੜੇ ਤਾਂ ਹੈਗੇ ਆ ਜੀ, ਕੋਈ ਸ਼ੱਕ ਨਹੀਂ, ਪਰ ਸਾਡਾ ਦਿਲ ਉੱਥੇ ਹੀ ਧੜਕਦਾ ਹਮੇਸ਼ਾ। ਹਾਂਜੀ, ਸਵਾਲ ਮੇਰਾ ਇਹੀ ਹੈ ਵੀ ਪਹਿਲੀ ਗੱਲ ਤਾਂ ਜਿਹੜੀ ਆਪਣਾ ਜਦੋਂ ਤਿੰਨ ਕਾਨੂੰਨਾਂ ਦੀ ਅਕਾਲੀ ਦਲ ਨੂੰ ਕਈ ਲੋਕਾਂ ਨੂੰ ਇਹ ਲੱਗਦਾ ਵੀ ਮੈਂ ਖਾਨੀ ਆਪ ਇਕੱਲੇ ਆਪ ਦੇ ਵਿਰੋਧੀ ਬੋਲਦਾ, ਵੀ ਜਦੋਂ ਸੀਗੇ ਉਹ ਆਪਣੇ ਕਾਲੇ ਕਾਨੂੰਨ ਜੇ ਉਦੋਂ ਸਲਾਹ ਲੈ ਲੈਂਦੇ ਰਾਜੇਵਾਲ ਸਾਹਿਬ ਦੀ ਅਕਾਲੀ ਦਲ, ਉਦੋਂ ਵਧੀਆ ਰਹਿੰਦਾ ਵੀ ਪਹਿਲਾਂ ਹੀ ਉਹਨਾਂ ਦੀ ਵਿਰੋਧਤਾ ਕਰ ਦਿੰਦੇ, ਮਗਰੋਂ ਵਿਰੋਧਤਾ ਜਾ ਕੇ ਅਸਤੀਫੇ ਦੇਣੇ ਪਏ। ਦੂਜੀ ਗੱਲ ਹੈ ਵੀ ਇੱਕ ਸ਼ਾਇਦ ਜੇ ਮੈਂ ਭੁੱਲਦਾ ਨਹੀਂ, ਯਾਦ ਨਹੀਂ, ਤਾਂ ਇੱਕ ਇਹ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਹੁੰਦੇ ਸੀ ਵੀ ਅਸੀਂ ਹਮ ਦੂਸਰੀ ਪਾਰਟੀ ਵਾਲੋਂ ਕਾ ਕਚਰਾ ਨਹੀਂ ਲੈਂਗੇ। ਇਹ ਕੀ ਕਿਤੇ ਕਚਰਾ ਤਾਂ ਨਹੀਂ ਜਿਹੜਾ ਹਰਮੀਤ ਸਿੰਘ ਸੰਧੂ ਆ, ਕਿਸੇ ਹੋਰ ਪਾਰਟੀ ਦਾ ਕਚਰਾ ਤਾਂ ਨਹੀਂ ਆਇਆ ਵਾ? ਤੇ ਕਿੰਨੇ ਕਾਚਰੇ ਤਾਂ ਮੈਂ ਗਿਣਾ ਹੀ ਸਕਦਾ, ਦਰਵੇਸ਼ ਸਿਆਸਤਦਾਨ ਵੀ ਕਾਂਗਰਸ ਚੋਂ ਆਏ ਆ, ਹੋਰ ਬਹੁਤ ਜ਼ਿਆਦੇ। ਇਹ ਕਚਰਾ ਕਿਉਂ ਲੈਂਦੇ ਆ, ਇਹਦੇ ਬਾਰੇ ਜ਼ਰੂਰ ਦੱਸਣ। ਜਦੋਂ ਕਹਿੰਦੇ ਸੀ ਵੀ ਇਹ ਆਪਣਾ ਨਸ਼ਾ ਵੇਚਦਾ ਜਾਂ ਫਲਾਨਾ, ਤੇ ਉਹੀ ਬੰਦੇ ਫਿਰ ਹੁਣ ਉਹ ਆਪਦੀ ਪਾਰਟੀ 'ਚ ਇਨਕਲਾਬੀ ਬਣ ਗਏ, ਦੁੱਧ ਧੋਤੇ ਬਣ ਗਏ, ਜਿਵੇਂ ਭਾਜਪਾ ਸਾਬਣ ਲਾ ਲੈਂਦੀ ਹੁੰਦੀ ਆ, ਮਸ਼ੀਨ 'ਚ ਧੋ ਲੈਂਦੀ ਹੁੰਦੀ ਆ।
ਮਿਹਰਬਾਨੀ, ਸ਼ੁਕਰੀਆ। ਭੁਪਿੰਦਰ ਸਿੰਘ ਜੀ।
ਹਾਂਜੀ Romana ਸਾਹਿਬ, ਜਦੋਂ ਸਭ ਨਾਲੋਂ ਪਹਿਲੀ ਜ਼ਿਮਨੀ ਚੋਣ ਹੋਈ ਸੀ, ਜਦੋਂ ਇਹਨਾਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਸੀਗੀ, ਉਦੋਂ ਉਹਨਾਂ ਨੇ ਮੇਰੇ ਖਿਆਲ ਮਿਸਟਰ ਘਰਾਚੋ ਨੂੰ ਟਿਕਟ ਦਿੱਤੀ ਸੀ, ਜੇ ਉਹਨਾਂ ਦਾ ਆਪਣਾ ਸ਼ਾਇਦ ਸੀਗਾ ਪਾਰਟੀ ਦੇ ਸੀਗੇ, ਪਰ ਉਹ ਪਹਿਲਾ ਇਲੈਕਸ਼ਨ ਹਾਰ ਗਏ ਸੀਗੇ। ਤੇ ਉਦੋਂ ਬਾਅਦ ਜਿੰਨੇ ਵੀ ਕੈਂਡੀਡੇਟ ਹਾਲ ਤੱਕ ਇਹਨਾਂ ਨੇ ਖੜੇ ਕੀਤੇ ਸੀ ਜ਼ਿਮਨੀ ਚੋਣਾਂ ਦੇ ਵਿੱਚ, ਉਹ ਸਾਰੇ ਜਿੰਨੇ ਵੀ ਹੈਗੇ ਆ ਉਹ ਬਾਹਰਲੀਆਂ ਪਾਰਟੀਆਂ ਦੇ ਆ ਜੀ। ਤੇ ਕੀ ਮੈਂ ਕਰਿਆ ਸੋ ਇਹੀ ਸਵਾਲ ਸੀਗਾ ਵੀ ਕੀ ਇਹਨਾਂ ਨੂੰ ਗਰਾਊਂਡ ਲੈਵਲ ਤੇ ਜਾਂ ਜਿਹੜੇ ਵਿਚਾਰੇ ਥੱਲੇ ਦਰੀਆਂ ਵਿਛਾਉਣ ਤੋਂ ਲੈ ਕੇ ਯਾਨੀ ਕਿ ਆਮ ਗਰਾਊਂਡ ਲੈਵਲ ਤੇ ਕੰਮ ਕਰਦੇ, ਇਹਨਾਂ ਦੇ ਵਿੱਚੋਂ ਇਹਨਾਂ ਨੇ ਕੋਈ ਕੈਂਡੀਡੇਟ ਲੱਭਦਾ ਨਹੀਂ ਜਾਂ ਕੀ ਇਹਨਾਂ ਦਾ?
ਜੀ? ਗੁੱਡ ਕੁਐਸਚਨ ਗਰੇਵਾਲ ਸਾਹਿਬ। ਪਹਿਲਾਂ ਪਹਿਲ ਤਾਂ 92 ਦਾ ਪੂਰ ਲੋਕਾਂ ਨੇ ਹਨੇਰੀ 'ਚ ਚੁਕਾਤਾ। ਜਦੋਂ ਆਪਦਾ ਆ ਦਰੀਆਂ ਵਿਛਾਉਣ ਵਾਲੇ ਖੜਾ ਕੀਤਾ, ਉਹ ਹਾਰ ਗਿਆ, ਤੇ ਮਗਰੋਂ ਲੋੜ ਪੈ ਗਈ ਕਿ ਦੇਖੋ ਕਿ ਥੋੜਾ ਬਹੁਤਾ ਇਮਾਨਦਾਰ ਬੰਦੇ ਲੱਭ ਲਓ, ਥੋੜਾ ਬਹੁਤਾ ਜਿਨ੍ਹਾਂ ਦੀ ਨਿੱਜੀ ਅਸਰ ਰਸੂਖ ਹੋਵੇ ਉਹ ਲੱਭ ਲਓ। ਬੜਾ ਸੀ ਆਫ ਚੇਂਜ ਗਰੇਵਾਲ ਸਾਹਿਬ।
ਹਾਂ Romana ਸਾਹਿਬ, ਇਹ ਤਾਂ ਸਵਾਲ ਜਿਹੜਾ ਨਾ ਜ਼ਿਆਦਾਤਰ ਲੋਕਾਂ ਦੇ ਬੁੱਲਾਂ ਦੇ ਉੱਤੇ ਆ, ਕਿਉਂਕਿ ਇਹ ਫੈਕਟ ਆ ਜੋ ਭੁਪਿੰਦਰ ਸਿੰਘ ਜੀ ਨੇ ਗੱਲ ਕੀਤੀ ਆ। ਆਪਾਂ ਸ਼ੁਰੂ ਕਰ ਲੈਂਦੇ ਹਾਂ, ਫਿਰ ਸੈਮ ਜੀ ਦੀ ਗੱਲ ਵਾਲੇ ਪਾਸੇ ਨੂੰ ਚੱਲਦੇ ਆ। ਪਹਿਲੀ ਜ਼ਿਮਨੀ ਚੋਣ ਦੇ ਵਿੱਚ ਇਹ ਬੜੇ ਓਵਰ ਕੌਨਫੀਡੈਂਟ ਸੀ। ਇਹਨਾਂ ਨੂੰ ਲੱਗਦਾ ਸੀ ਕਿ ਭਗਵੰਤ ਮਾਨ ਸਾਹਿਬ ਦੀ ਹੋਮ ਟਰਫ ਆ, ਹੁਣੇ ਹੁਣੇ ਸਰਕਾਰ ਬਣੀ ਆ ਤੇ ਚੱਕ ਚਾਹੁੰਦੇ ਦੇਣੇ ਆ, ਜਿਹਨੂੰ ਮਰਜ਼ੀ ਖੜਾ ਕਰ ਦਿਆਂਗੇ ਤੇ ਇਲੈਕਸ਼ਨ ਤਾਂ ਆਪਾਂ ਜਿੱਤ ਲੈਣੀ ਆ। ਪਰ ਉਸ ਇਲੈਕਸ਼ਨ ਦੇ ਵਿੱਚ ਬਹੁਤ ਕੁਝ ਊਚ ਨੀਚ ਹੋ ਗਈ ਤੇ ਘਰਾਚੋਂ ਵਾਲੇ ਸਰਪੰਚ ਸਾਹਿਬ ਜਿਹੜੇ ਨੇ ਉਹ ਇਲੈਕਸ਼ਨ ਹਾਰ ਗਏ। ਤੇ ਉਹ ਦਿਨ ਔਰ ਅੱਜ ਦਾ ਦਿਨ ਬਾਈ ਇਲੈਕਸ਼ਨ ਦੇ ਵਿੱਚ ਕੋਈ ਇਹਨਾਂ ਦਾ ਵਰਕਰ ਆ, ਡੈਡੀਕੇਟਡ ਵਰਕਰ ਜਾਂ ਕੋਈ ਸੀਨੀਅਰ ਆਗੂ ਆਪਣੇ ਤੌਰ ਤੇ ਉਹ ਚੋਣ ਨਹੀਂ ਲੜਿਆ ਜੀ। ਸਾਰੀਆਂ ਬਾਈ ਇਲੈਕਸ਼ਨਾਂ ਦੇ ਵਿੱਚ ਦੂਸਰੀਆਂ ਪਾਰਟੀਆਂ ਤੋਂ ਲਿਆਂਦੇ। ਲੁਧਿਆਣਾ ਬਾਈ ਇਲੈਕਸ਼ਨ ਦੇ ਵਿੱਚ ਆਪਣੀ ਪਾਰਟੀ ਦਾ ਬੰਦਾ ਸੀ, ਪਰ ਉਹਨੂੰ ਪਾਰਟੀ ਦਾ ਬੰਦਾ ਘੱਟ ਕਹਿ ਸਕਦੇ ਆ ਜੀ। ਇੱਕ ਵੱਡਾ ਕਾਰਪੋਰੇਟ ਸੀ ਜਿਹੜਾ ਸਿੱਧਾ ਰਾਜ ਸਭਾ 'ਚ ਆਇਆ ਸੀ ਤੇ ਰਾਜ ਸਭਾ ਦੇ ਪ੍ਰਭਾਵ ਤੋਂ ਬਾਅਦ ਉਹ ਆਪਣੇ ਇੰਡੀਵਿਜੂਅਲ ਪ੍ਰਭਾਵ ਵਰਤ ਕੇ ਇਹ ਬਾਈ ਇਲੈਕਸ਼ਨ ਦੇ ਵਿੱਚ ਆਇਆ। ਤੇ ਇਸ ਸਮੇਂ ਮੈਂ ਦਾਅਵੇ ਨਾਲ ਕਹਿ ਸਕਦਾ ਰੋਮਾਣਾ ਸਾਹਿਬ ਕਿ ਸ਼ਾਇਦ ਮੁੱਖ ਮੰਤਰੀ ਸਾਹਿਬ ਤੋਂ ਬਾਅਦ ਸਭ ਤੋਂ ਜ਼ਿਆਦਾ ਪਾਵਰਫੁਲ ਮੰਤਰੀ ਸੰਜੀਵ ਅਰੋੜਾ ਜੀ ਨੇ। ਮੁੱਖ ਮੰਤਰੀ ਸਾਹਿਬ ਤੋਂ ਬਾਅਦ ਮੈਨੂੰ ਕਹਿਣਾ ਪਿਆ ਕਿਉਂਕਿ ਮੁੱਖ ਮੰਤਰੀ ਦਾ ਫਿਰ ਮੁੱਖ ਮੰਤਰੀ ਉਹਨਾਂ ਨੇ ਤਾਂ ਅੱਗੇ ਮੰਤਰੀ ਆਪਣਾ ਕੌਂਸਲ ਆਫ ਮਿਨਿਸਟਰ ਚੁਣਿਆ। ਇਹ ਕਈ ਚੀਜ਼ਾਂ ਸਮਝੇ ਰੋਮਾਣਾ ਸਾਹਿਬ, ਜਦੋਂ ਪਹਿਲੀ ਬਾਈ ਇਲੈਕਸ਼ਨ ਹਾਰੇ, ਫਿਰ ਇਹਨਾਂ ਨੂੰ ਢੰਗ ਤਰੀਕੇ ਬਦਲਣੇ ਪਏ, ਫਿਰ ਇਹਨਾਂ ਨੇ ਅਗਲੀਆਂ ਬਾਈ ਇਲੈਕਸ਼ਨ ਦੇ ਵਿੱਚ ਜਿਹੜੀਆਂ ਪਿਛਲੀਆਂ ਪੋਲੀਟੀਕਲ ਪਾਰਟੀਆਂ ਤੋਂ ਕੁਝ ਰਹਿ ਗਿਆ ਸੀ ਉਹ ਵੀ ਧੱਕਾ ਕੀਤਾ ਔਰ ਹਰ ਤਰੀਕਾ ਹਰ ਹਰਬਾ ਵਰਤ ਕੇ ਉਹ ਇਲੈਕਸ਼ਨਾਂ ਜਿੱਤੀਆਂ ਨੇ ਜਾਂ ਜਿੱਤ ਦੇ ਨੇੜੇ ਗਏ ਆ। ਪਰ ਇਹ ਅਸੀਂ ਇਹਨਾਂ ਚੀਜ਼ਾਂ ਨੂੰ ਮੰਨ ਕੇ ਚੱਲਦੇ ਹਾਂ, ਤੇ ਪਹਿਲੀ ਗੱਲ ਕਰ ਦਿੰਦੇ ਹਾਂ ਕਿ ਜੀ ਬਾਈ ਇਲੈਕਸ਼ਨ ਦੇ ਵਿੱਚ ਦਾ ਸਰਕਾਰੀ ਪੱਖ ਦਾ ਜਿਹੜਾ ਪਲੜਾ ਭਾਰੀ ਹੁੰਦਾ, ਤਾਂ ਅਸੀਂ ਇਹ ਮੰਨ ਲੈਂਦੇ ਹਾਂ ਕਿ ਉਹ ਜੋ ਧੱਕਾ ਕਰਨਗੇ ਅਸੀਂ ਉਹਨੂੰ ਸਹਾਂਗੇ। ਚੰਗੀ ਗੱਲ ਨਹੀਂ, ਪਰ ਕੀ ਕਰੀਏ, ਇਸੇ ਤਰੀਕੇ ਚੱਲਦਾ ਸਿਸਟਮ। ਦੂਸਰੀ ਗੱਲ ਡਾਕਟਰ ਪਰਮਜੀਤ ਉਹਨਾਂ ਨੇ ਕੀਤੀ ਸੀ, ਰੋਮਾਣਾ ਸਾਹਿਬ ਦੋ ਗੱਲਾਂ ਕੀਤੀਆਂ ਸੀ ਉਹਨਾਂ ਨੇ। ਇੱਕ ਤਾਂ ਕਚਰੇ ਦੀ ਗੱਲ ਕੀਤੀ ਸੀ। ਦੇਖੋ ਇਹ ਗੱਲ ਤਾਂ ਅਕਸਰ ਹੋ ਜਾਂਦੀ ਆ, ਪਰ ਵੱਡੀ ਗੱਲ ਇਹ ਆ ਕਿ ਹਰਮੀਤ ਸਿੰਘ ਸੰਧੂ ਉਹਨਾਂ ਦੇ ਉੱਤੇ ਪਿਛਲੇ ਸਮੇਂ 'ਚ ਇਹਨਾਂ ਦੀ ਪਾਰਟੀ ਵੱਲੋਂ ਹੀ ਨਸ਼ਾ ਵੇਚਣ ਤੱਕ ਦੇ ਇਲਜ਼ਾਮ ਜਿਹੜੇ ਸੀ ਲਾਏ ਜਾਂਦੇ ਰਹੇ ਆ। ਹੁਣ ਉਹ ਪਾਰਟੀ ਦੇ ਕੈਂਡੀਡੇਟ ਨੇ, ਚਲੋ ਇਲਜ਼ਾਮ ਨਹੀਂ ਸਾਬਤ ਹੋਏ ਤੇ ਹੁਣ ਕੈਂਡੀਡੇਟ ਨੇ, ਉਮੀਦ ਕਰਦੇ ਆ ਕਿ ਚੰਗਾ ਕੰਮ ਕਰਨਗੇ ਅਗਰ ਜਿੱਤ ਜਾਂਦੇ ਆ, ਨਹੀਂ ਤਾਂ ਜਿਹੜਾ ਜਿੱਤੂਗਾ ਉਹਨੇ ਆਪਣਾ ਕੰਮ ਆਪੇ ਕਰ ਲੈਣਾ ਜੀ। ਦੂਸਰੀ ਗੱਲ ਇਹਨਾਂ ਨੇ ਸਲਾਹ ਦੀ ਕੀਤੀ ਸੀ ਕਿ ਬਈ ਸਲਾਹ ਉਦੋਂ ਲੈਣੀ ਚਾਹੀਦੀ ਸੀ। ਬਿਲਕੁਲ ਠੀਕ ਆ ਡਾਕਟਰ ਪਰਮਜੀਤ ਜੀ, ਉਦੋਂ ਬਹੁਤ ਲੋਕਾਂ ਨੇ ਕਿਹਾ ਸੀ ਕਿ ਜਿਹੜੀ ਹਵਾ ਉਹ ਇਹਨਾਂ ਤਿੰਨਾਂ ਬਿੱਲਾਂ ਦੇ ਖਿਲਾਫ ਆ, ਇਹਦੇ ਹੱਕ 'ਚ ਨਹੀਂ ਬੋਲਣਾ ਚਾਹੀਦਾ। ਔਰ ਮੈਂ ਨਿੱਜੀ ਤੌਰ ਤੇ ਜਾਣਦਾ ਕਿ ਮਨਪ੍ਰੀਤ ਸਿੰਘ ਇਆਲੀ ਹੁਣੀ ਉਦੋਂ ਪਾਰਟੀ ਦੇ ਵਿੱਚ ਸੀ, ਬਾਹਰ ਜਾਣ ਦੀ ਕੋਈ ਗੱਲਬਾਤ ਵੀ ਨਹੀਂ ਸੀ। ਉਦੋਂ ਵੀ ਉਹ ਲਗਾਤਾਰ ਵੋਕਲ ਸੀ ਇਸ ਗੱਲ ਨੂੰ ਲੈ ਕੇ ਕਿ ਇਹਨਾਂ ਬਿੱਲਾਂ ਦੀ ਸਪੋਰਟ ਨਹੀਂ ਕਰਨੀ ਚਾਹੀਦੀ, ਚੰਗੇ ਆ ਮਾੜੇ ਆ ਬਾਅਦ ਚ ਦੇਖਾਂਗੇ। ਜਿਹੜਾ ਸੈਂਟੀਮੈਂਟ ਆ ਲੋਕਾਂ ਦੇ ਖਿਲਾਫ ਹੋ ਚੁੱਕਿਆ ਤੇ ਸ਼ਾਇਦ ਉਹ ਸੈਂਟੀਮੈਂਟ ਨੂੰ ਨਾ ਸਮਝਣਾ ਹੀ ਹਰ ਕਿਸਮ ਦੇ, ਜਦੋਂ ਵੋਟਰਾਂ ਦਾ ਸੈਂਟੀਮੈਂਟ, ਲੋਕਾਂ ਦਾ ਸੈਂਟੀਮੈਂਟ ਨਾ ਸਮਝਣਾ ਹੀ ਸੁਖਬੀਰ ਦਾ ਸਭ ਤੋਂ ਵੱਡਾ ਸ਼ਾਇਦ ਫੇਲੀਅਰ ਰਿਹਾ। ਸ਼ਾਇਦ ਉਸੇ ਨੂੰ ਠੀਕ ਕਰਦਾ ਫਿਰਦੇ ਹੁਣ, ਪਰ ਇਹ ਤਾਂ ਸਮਾਂ ਦੱਸੂਗਾ ਕਿ ਕੀ ਕੁਝ ਸਿੱਖਦੇ ਆ ਇਹਦੇ ਤੋਂ। ਸ਼ਾਇਦ ਜੀ ਦਾ ਕੁਐਸਚਨ ਜਿਹੜਾ ਸੀ ਰੋਮਾਣਾ ਸਾਹਿਬ ਥੋੜਾ ਟੈਕਨੀਕਲ ਹੋ ਜਾਂਦਾ। ਦੇਖੋ ਵੈਸੇ ਤਾਂ ਸਰਕਾਰ ਪਿਛਲੇ ਸਮੇਂ ਤੋਂ ਇਹ ਕਿਹਾ ਜਾਂਦਾ ਕਿ ਜਿਹੜੀ ਵੀ ਸੜਕ ਨਵੀਂ ਬਣਦੀ ਆ ਉਹ ਸੜਕ ਦੀ 5 ਸਾਲ ਵਾਸਤੇ ਮੇਨਟੇਨੈਂਸ ਵੀ ਉਸੇ ਕੰਪਨੀ ਨੇ ਕਰਨੀ ਆ, ਉਸੇ ਠੇਕੇਦਾਰ ਨੇ ਕਰਨੀ ਆ। ਪਰ ਜੇ ਅਸੀਂ ਰੋਮਾਣਾ ਸਾਹਿਬ 3.5 3.75 ਸਾਲ ਦਾ ਟਰੈਕ ਰੈਕੋਰਡ ਸ਼ਹਿਰੀ ਸੜਕਾਂ ਦਾ ਕੱਢਦੇ ਹਾਂ ਤਾਂ ਉਹਦੇ 'ਚ ਤਾਂ ਫਿਰ ਫੇਲੀਅਰ ਹੀ ਨਜ਼ਰ ਆਉਂਦਾ, ਕਿਉਂਕਿ ਸਾਲ ਡੇਢ ਸਾਲ ਦੇ ਵਿੱਚ ਸਾਰੀਆਂ ਸੜਕਾਂ ਟੁੱਟ ਗਈਆਂ। ਇਸ ਸਮੇਂ ਲੁਧਿਆਣੇ ਦੇ ਵਿੱਚ ਸੜਕਾਂ ਤਾਂ ਖੈਰ ਨਹੀਂ ਕਹਿ ਸਕਦਾ ਮੈਂ ਉਹਨਾਂ ਨੂੰ, ਵੱਡੇ ਵੱਡੇ ਟੋਏ ਸੀ ਜਿਨ੍ਹਾਂ ਨੂੰ ਬਾਰਿਸ਼ਾਂ ਤੋਂ ਬਾਅਦ ਅਚਾਨਕ 5-7 ਦਿਨਾਂ ਦੇ ਵਿੱਚ ਭਰਨ ਦੀ ਕੋਸ਼ਿਸ਼ ਕੀਤੀ ਗਈ ਤੇ ਹੁਣ ਉਹ ਜਿਹੜਾ ਪਹਿਲਾਂ ਥੱਲੇ ਨੂੰ ਟੋਏ 'ਚ ਵੱਜਦੇ ਸੀ, ਹੁਣ ਉਹ ਹੰਪ ਦੇ ਤੌਰ ਤੇ ਪੈਚ ਵਰਕ ਜਿਹਨੂੰ ਆ, ਉਹ ਪੈਚ ਵਰਕ ਤੇ ਹੁਣ ਅਸੀਂ ਚੱਲ ਰਹੇ ਹਾਂ ਇਸ ਵੇਲੇ ਲੁਧਿਆਣੇ ਦੇ ਵਿੱਚ।
ਜੀ
ਸੋ ਉਹ ਪਾਲਿਸੀ ਤਾਂ ਨਹੀਂ ਚੱਲਦੀ। ਹਾਂ, ਮੁੱਖ ਮੰਤਰੀ ਸਾਹਿਬ ਨੇ ਅੱਜ ਜ਼ਰੂਰ ਕਿਹਾ ਕਿ ਸੜਕਾਂ ਜਿਹੜੀਆਂ ਬਣਾਉਣੀਆਂ ਨੇ ਉਹਦੇ 'ਚ ਅਸੀਂ 175 ਕਰੋੜ ਰੁਪਈਆ ਤਾਂ ਤਰਨਤਾਰਨ ਦੀਆਂ ਸੜਕਾਂ ਲਈ ਦੇਤਾ, 44 ਕਰੋੜ ਰੁਪਈਆ 5 ਸਾਲ ਲਈ ਉਹਨਾਂ ਨੂੰ ਮੇਨਟੇਨੈਂਸ ਕਰਨ ਦਾ ਵੀ ਦੇਤਾ ਅਸੀਂ ਕਹਿੰਦੇ।
ਜੀ।
ਹੁਣ ਉਹ 175 ਕਰੋੜ ਦੇ ਟੈਂਡਰ ਤੋਂ ਲਾਂਭਾ ਕਰ ਦਿੱਤਾ ਤਾਂ ਬਿਹਤਰ ਆ ਕਿਤੇ ਨਾ ਹੋਵੇ 44 ਕਰੋੜ ਰੁਪਈਆ ਵੀ ਉਹ ਠੇਕੇਦਾਰ ਜਿਹੜੇ ਆ ਲੈ ਕੇ ਤੇ ਅਗਾਂਹ ਲੱਗ ਜਾਣ ਜੀ।
ਸਮਾਂ ਬਹੁਤ ਘੱਟ ਰਹਿ ਗਿਆ, ਜਾਂਦਿਆਂ ਜਾਂਦਿਆਂ ਬਰੀਫਲੀ ਜੇਕਰ ਤੁਸੀਂ ਸਾਨੂੰ ਦੱਸ ਸਕੋ ਕਿ USA ਤੋਂ ਜਿਹੜੇ ਲੋਕ ਡਿਪੋਰਟ ਕੀਤੇ ਸਨ ਉਹ ਕੀ ਕਰ ਰਹੇ ਨੇ, ਦੁਬਾਰਾ ਫੇਰ ਪੰਜਾਬ ਦੀ ਆਬੋ ਹਵਾ ਦੇ ਵਿੱਚ ਰਚ ਮਿਚ ਗਏ ਨੇ?
ਔਰ ਰੋਮਾਣਾ ਸਾਹਿਬ, ਸੁਖਾਵਾ ਤਾਂ ਨਹੀਂ ਉਹਨਾਂ ਵਾਸਤੇ ਖੈਰ ਇੰਨਾ ਪੰਜਾਬ ਦੀ ਆਬੋ ਹਵਾ ਦੇ ਵਿੱਚ ਰਚਨਾ ਬਚਨਾ, ਦੂਜੀ ਚੁਆਇਸ ਵੀ ਖੈਰ ਨਹੀਂ ਗੀ। ਕਈ ਚੀਜ਼ਾਂ, ਅਹਿਮ ਚੀਜ਼ਾਂ ਜਿਹੜੀਆਂ ਨੇ ਉਹਨਾਂ ਦੇ ਹੌਲੀ ਹੌਲੀ ਖੁਲਾਸੇ ਹੋ ਰਹੇ ਆ। ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਇਹ ਮੇਰਾ ਖਿਆਲ 2300-2400 ਬੰਦੇ ਜਦੋਂ ਡਿਪੋਰਟ ਕੀਤੇ ਗਏ, ਅੱਧ ਤੋਂ ਵੱਧ ਉਹਦੇ 'ਚ ਪੰਜਾਬ ਦੇ ਸੀ ਤੇ ਅਚਾਨਕ ਪੰਜਾਬ ਦੀ ਵਿਜੀਲੈਂਸ ਤੇ ਪੰਜਾਬ ਪੁਲਿਸ ਨੇ ਪਰਚੇ ਦਰਜ ਕਰਨੇ ਸ਼ੁਰੂ ਕੀਤੇ ਅਤੇ ਉਦੋਂ ਵੀ ਦੱਸਿਆ ਸੀ ਰੋਮਾਣਾ ਸਾਹਿਬ ਕਿ ਜ਼ਿਆਦਾਤਰ ਲੋਕ ਪਰਚੇ ਦਰਜ ਨਹੀਂ ਕਰਵਾ ਰਹੇ, ਪਰ ਸਰਕਾਰ ਨੇ ਦਬਾਅ ਪਾ ਕੇ, ਪੁਲਿਸ ਨੇ ਦਬਾਅ ਪਾ ਕੇ 15 FIR ਦਰਜ ਕੀਤੀਆਂ ਸੀ। ਹੁਣ ਇਹ ਜਾਣਕਾਰੀ ਆਈ ਹੈ ਕਿ ਇਹਨਾਂ 15 ਵਿੱਚੋਂ 12 ਤਾਂ ਅਫੀਸ਼ੀਅਲੀ ਸਮਝੌਤੇ ਹੋ ਚੁੱਕੇ ਆ। ਸਮਝੌਤੇ ਕਿਸ ਤਰ੍ਹਾਂ ਦੇ? ਕਿ ਥੋੜ੍ਹਾ ਜਿਹਾ ਪੈਸਾ ਮੋੜ ਦਿੰਦੇ ਆ, ਬਾਕੀ ਤੁਹਾਨੂੰ ਕਿਤੇ ਹੋਰ ਭੇਜ ਦਿੰਦੇ ਆ। ਯਾਨੀ ਉਹ ਨੌਜਵਾਨ ਜਿਹੜੇ ਪਹਿਲਾਂ ਡਿਪੋਰਟ ਕੀਤੇ ਗਏ ਦੁਬਾਰਾ ਕਿਸੇ ਨਵੀਂ ਜਗ੍ਹਾ ਤੇ ਜਾਂ ਉੱਥੇ ਜਾਣ ਨੂੰ ਫਿਰ ਤੋਂ ਤਿਆਰ ਹੋਏ ਬੈਠੇ ਆ। ਜ਼ਿਆਦਾਤਰ ਕੇਸਾਂ ਦੇ ਵਿੱਚ ਇਹ ਗੱਲਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਇੱਕ ਨਵੀਂ ਜਾਣਕਾਰੀ ਜਿਹੜੀ ਅੱਜ ਆਈ ਸੀ ਸਾਡੇ ਕੋਲੇ, ਉਹ ਇਹ ਸੀ ਕਿ NIA ਨੇ ਜਿਹੜੀ ਕੌਮੀ ਪੱਧਰ ਤੇ ਜਾਂਚ ਕਰਦੀ ਆ, ਉਹਨਾਂ ਨੇ ਦੋ ਵਿਅਕਤੀਆਂ ਦੇ ਖਿਲਾਫ ਜਿਹੜੀ ਚਾਰਜ ਸ਼ੀਟ ਅਖੀਰ ਨੂੰ ਦਾਖਲ ਕਰ ਦਿੱਤੀ ਆ। ਇਹ ਦੋ ਵਿਅਕਤੀਆਂ ਚੋਂ ਇੱਕ ਦਿੱਲੀ ਚੋਂ ਗ੍ਰਿਫਤਾਰ ਹੋਇਆ ਸੀ, ਇੱਕ ਧਰਮਸ਼ਾਲਾ ਹਿਮਾਚਲ ਪ੍ਰਦੇਸ਼ ਤੋਂ ਗ੍ਰਿਫਤਾਰ ਹੋਏ ਸੀ।
ਜੀ।
ਬਾਕੀ ਦੇ ਸਾਰੇ ਮੁਕੱਦਮੇ ਜਿਹੜੇ ਆ ਉਹ ਮੈਨੂੰ ਲੱਗਦਾ ਕਿ ਉਹ ਖਾਰਜ ਹੀ ਹੋ ਜਾਣਗੇ ਜੀ।
ਡਾਕਟਰ ਸਾਹਿਬ, ਤੁਹਾਡਾ ਸਮਾਂ ਕੱਢਣ ਲਈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।